ਸਤਿ ਸ੍ਰੀ ਅਕਾਲ ਮਿੱਤਰੋ, ਜੁੜ ਜਾਓ ਜੀ, ਗਾਣਾ ਸੁਣਾਉਨੇ ਆ ਇੱਕ, ਕੁਛ ਕੁ ਗੱਲਾਂ ਬਾਤਾਂ ਕਰਾਂਗੇ। ਸੋ ਜਿਹੜਾ ਵੀ ਭਰਾ ਜੁੜਿਆ, ਕਮੈਂਟ ਕਰਕੇ ਦੱਸ ਦਿਓ ਕਿ ਆਵਾਜ਼ ਕਲੀਅਰ ਹੈ, ਓਕੇ ਹੈ। ਕਈ ਦਿਨ ਥੋੜ੍ਹਾ ਜਿਹਾ ਬਿਜੀ ਰਹੇ, ਸੋ ਲਾਈਵ ਲੂਵ ਹੋਇਆ ਨਹੀਂ ਗਿਆ। ਸੋ ਜੁੜਿਓ ਜੀ, ਗਾਣਾ ਸੁਣਾਵਾਂਗੇ ਕਿ ਹਰ ਆਮ ਬੰਦੇ ਵਾਸਤੇ ਹੈ ਇਹ। ਕਈ ਲੋਕਾਂ ਕੋਲੇ ਮਾਇਆ ਵੱਧ ਹੁੰਦੀ ਹੈ ਹਨਾ, ਹੰਕਾਰ ਕਹਿ ਲਓ, ਜਾਂ ਉਹਨਾਂ ਨੂੰ ਮਾਣ ਹੁੰਦਾ ਕਿ ਸਾਡੇ ਕੋਲੇ ਪੈਸਾ ਹੈ, ਕਾਰਾਂ ਕੋਠੀਆਂ ਨੇ। ਉਹ ਤੇ ਗਾਣਾ ਲੋਕ ਤੱਥ। ਜਿਵੇਂ ਆਪਾਂ ਆਮ ਪਿੰਡਾਂ 'ਚ ਕਹਿ ਦਿੰਦੇ ਆ ਕਿ ਰੋਟੀ ਤਾਂ ਹਰੇਕ ਹੀ ਖਾ ਕੇ ਪੈਂਦਾ, ਤੇ ਉਸ ਵਿਸ਼ੇ ਤੇ ਗਾਣਾ ਬਾਈ। ਕਮੈਂਟ ਕਰਕੇ ਦੱਸ ਦਿਓ ਕਿ ਆਵਾਜ਼ ਕਲੀਅਰ ਹੈ, ਓਕੇ ਹੈ, ਫਿਰ ਆਪਾਂ ਸ਼ੁਰੂ ਕਰ ਦਿਆਂਗੇ। ਸੋ ਜੁੜਿਓ ਕਰਾਂ ਭਰਾ ਬਣ ਕੇ ਛੇਤੀ ਛੇਤੀ ਤੇ ਕਮੈਂਟ ਕਰੀ ਚੱਲਿਓ। ਕਮੈਂਟ ਵੀ ਕੋਸ਼ਿਸ਼ ਕਰਾਂਗੇ ਪੜ੍ਹਨ ਦੀ, ਤੇ ਕੁਛ ਕੁ ਗੱਲਾਂ ਬਾਤਾਂ ਕਰਦੇ ਹਾਂ ਸਮਾਜ ਦੀਆਂ। ਜਿਵੇਂ ਵੀਡੀਓ ਇੱਕ ਮੁੱਖ ਮੰਤਰੀ ਸਾਹਿਬ ਆਪਣੇ ਸਤਿਕਾਰਯੋਗ ਉਹਨਾਂ ਦੀ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਵੀ ਕੁਛ ਕੁ ਵਿਚਾਰ ਕਰਾਂਗੇ, ਤੇ ਤੁਸੀਂ ਆਪਦੇ ਵਿਚਾਰ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਸੋ ਜੁੜਿਓ ਜੀ ਕਰਾਂ। ਹੋ ਠੱਗੀਆਂ ਨਾਲ ਲੱਖ ਮਾਇਆ ਇਕੱਠੀ ਕਰ ਲੈ, ਹਿੱਕ ਉੱਤੇ ਧਰ ਕੇ ਲਿਜਾ ਹੁੰਦੀ ਨਾ। ਉਹ ਸਿਵਿਆਂ 'ਚ ਆਈ ਕਦੇ ਗੇੜਾ ਮਾਰ ਕੇ, ਸਾਰਿਆਂ ਦੀ ਇੱਕੋ ਜਿਹੀ ਸੁਭਾਅ ਹੁੰਦੀ ਆ। ਠੱਗੀਆਂ ਨਾਲ ਲੱਖ ਮਾਇਆ ਇਕੱਠੀ ਕਰ ਲੈ, ਹਿੱਕ ਉੱਤੇ ਧਰ ਕੇ ਲਿਜਾ ਹੁੰਦੀ ਨਾ। ਸਿਵਿਆਂ 'ਚ ਆਈ ਕਦੇ ਗੇੜਾ ਮਾਰ ਕੇ, ਸਾਰਿਆਂ ਦੀ ਇੱਕੋ ਜਿਹੀ ਸੁਭਾਅ ਹੁੰਦੀ ਆ। ਓਏ ਮਾਰੀ ਦੇ ਨੀ ਧੱਕੇ ਗਊ ਤੇ ਗਰੀਬ ਨੂੰ, ਮਾਰੀ ਦੇ ਨੀ ਧੱਕੇ ਗਊ ਤੇ ਗਰੀਬ ਨੂੰ। ਗੌਰ ਨਾਲ ਸੁਣੀਏ ਨਾ ਗੱਲਾਂ ਕਈਆਂ ਦੇ। ਓਏ ਆਥਣੇ ਜੇ ਰੋਟੀ ਤਾਂ ਹਰੇਕ ਖਾਂਦਾ ਏ, ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਆਥਣੇ ਜੇ ਰੋਟੀ ਤਾਂ ਹਰੇਕ ਖਾਂਦਾ ਏ, ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਉਹ ਦੰਦੀ ਥੋੜਾ ਕੋਈ ਵੱਢਦਾ ਰੁਪਈਆਂ ਤੇ। ਸੋ ਜੁੜਿਓ ਬਾਈ, ਫਿਰ ਸੁਣਾਉਨੇ ਆ ਗਾਣਾ। ਰੇਂਜ ਸ਼ਾਇਦ ਥੋੜੀ ਜਿਹੀ ਦਿੱਕਤ ਹੈ, ਜਿੱਥੇ ਇਹ ਰੇਂਜ ਸਹੀ ਆ ਗਈ ਆਪਾਂ ਉੱਥੇ ਸਟਾਰਟ ਕਰ ਦਿਆਂਗੇ।
ਸੋ ਜਿਹੜਾ ਵੀ ਭਰਾ ਜੁੜਿਆ ਕਮੈਂਟ ਜ਼ਰੂਰ ਕਰਿਓ ਬਾਈ ਤੇ ਲਾਇਕ ਕਰਿਓ ਵੀਡੀਓ। ਝੋਨੇ ਲੋਕ ਵੱਢਣ ਲੱਗੇ, ਲੈ ਦੋ ਭਰਾ ਜੁੜ ਗਏ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਓ ਠੀਕ ਹੈ ਆਵਾਜ਼। ਫਿਰ ਆਪਾਂ ਸ਼ੁਰੂ ਕਰਾਂਗੇ, ਗਾਣਾ ਸੁਣਾਵਾਂਗੇ ਤੁਹਾਨੂੰ ਵਧੀਆ ਲੋਕ ਤੱਥ। ਸੋ ਮੇਰੇ ਵੱਲੋਂ ਕਾਲੇ ਮਾਨ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਆਪਣੇ ਪਰਿਵਾਰਾਂ ਸਮੇਤ, ਤੇ ਆਸ ਕਰਦਾ ਕਿ ਸਭ ਦੀ ਦੀਵਾਲੀ ਹੈ ਜਿਹੜੀ ਵਧੀਆ ਲੰਘੀ ਹੋਵੇ। ਸੋ ਜਿਵੇਂ ਕਹਿੰਦੇ ਹੁੰਦੇ ਆ, ਲੜਾਈ ਝਗੜਾ ਨਾ ਹੋਵੇ, ਸੁੱਖ ਸ਼ਾਂਤੀ ਰਵੇ, ਇਹੀ ਹੁੰਦਾ ਕਿ ਦੀਵਾਲੀ ਵਧੀਆ ਲੰਘ ਗਈ, ਹੈ ਨਾ। ਬਾਕੀ ਵੀਡੀਓ ਇੱਕ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਵਾਇਰਲ ਹੁੰਦੀ ਆਪਣੇ ਮੁੱਖ ਮੰਤਰੀ ਸਾਹਿਬ ਦੀ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਕਰਦੇ ਹਾਂ ਕਿ ਕੀ ਲੱਗਦਾ ਤੁਹਾਨੂੰ ਕਿ ਉਹ ਵੀਡੀਓ ਅਸਲੀ ਹੈ ਨਕਲੀ, ਆਪਣਾ ਸੁਝਾਅ ਜ਼ਰੂਰ ਦਿਓ। ਸੋ ਜਿੰਨੇ ਵੀ ਭੈਣ ਭਰਾ ਜੁੜੋਗੇ ਜਾਂ ਜੁੜਿਓ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਸੋ ਗਾਣਾ ਤੁਹਾਨੂੰ ਬਹੁਤ ਜਲਦੀ ਸੁਣਾ ਦਿਆਂਗੇ ਸਾਰਾ। ਇੱਥੇ ਜੇ ਧਰ ਲਈਏ ਯਾਰ, ਹਨਾ। ਸੋ ਆ ਜਾਓ ਮਿੱਤਰੋ, ਜੁੜ ਜਾਓ ਕਰਾ ਤੇ ਫਿਰ ਸੁਣਾਉਨੇ ਆ ਗਾਣਾ ਲੋਕ ਤੱਥ। ਸੋ ਜਿਹੜਾ ਵੀ ਭਰਾ ਜੁੜਿਆ ਕਮੈਂਟ ਜ਼ਰੂਰ ਕਰਿਓ, ਲਾਇਕ ਕਰਿਓ ਵੀਡੀਓ ਨੂੰ ਤੇ ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਹਿਲਾਂ ਮੈਂ ਤੁਹਾਨੂੰ ਗਾਣਾ ਸੁਣਾ ਦਿੰਦਾ, ਫਿਰ ਬਹੁਤਾ ਸਮਾਂ ਵਿੱਚ ਭਰਾ ਕਹਿੰਦੇ ਆ ਬਈ ਟਾਈਮ ਘੱਟ ਹੁੰਦਾ ਯਾਰ, ਗਾਣਾ ਛੇਤੀ ਸੁਣਾਇਆ ਕਰੋ। ਉਹ ਸੁਣਾਉਣ ਲੱਗਿਆ ਤੁਹਾਨੂੰ ਕਿ ਮਾਇਆ ਦਾ ਕਦੇ ਵੀ ਮਾਣ ਨਾ ਕਰੋ ਤੇ ਕੁਛ ਇੱਥੇ ਹੀ ਰਹਿ ਜਾਂਦਾ। ਅੱਗੇ ਰਾਵਣ ਵਰਗੇ ਹੋ ਕੇ ਉਹ ਵੀ ਵਗ ਗਏ, ਸਿਕੰਦਰ ਵਰਗੇ ਹੱਥ ਤੁਰ ਗਏ, ਕੋਈ ਨਾਲ ਨਹੀਂ ਲੈ ਕੇ ਗਿਆ ਕਿਸੇ ਵੀ ਚੀਜ਼ ਨੂੰ, ਨਾ ਕੋਈ ਲੈ ਕੇ ਜਾਵੇ ਕਦੇ। ਸੋ ਗਾਣਾ ਸੁਣਾਉਣਾ ਪਹਿਲਾਂ, ਸ਼ੇਅਰ ਕਰਿਓ ਵੀਡੀਓ, ਲਾਇਕ ਕਰਿਓ, ਕਮੈਂਟ ਕਰਿਓ, ਚੈਨਲ ਆਪਣਾ ਸਬਸਕ੍ਰਾਈਬ ਕਰਿਓ। ਹੋ ਠੱਗੀਆਂ ਨਾ ਲੱਖ ਮਾਇਆ ਇਕੱਠੀ ਕਰ ਲੈ, ਹਿੱਕ ਉੱਤੇ ਧਰ ਕੇ ਲਿਜਾ ਹੁੰਦੀ ਨਾ। ਸਿਵਿਆਂ 'ਚ ਆਈ ਕਦੇ ਗੇੜਾ ਮਾਰ ਕੇ, ਸਾਰਿਆਂ ਦੀ ਇੱਕੋ ਜੀ ਸੁਭਾਅ ਹੁੰਦੀ ਆ। ਉਹ ਠੱਗੀਆਂ ਨਾ ਲੱਖ ਮਾਇਆ ਇਕੱਠੀ ਕਰ ਲੈ, ਹਿੱਕ ਉੱਤੇ ਧਰ ਕੇ ਲਿਜਾ ਹੁੰਦੀ ਨਾ। ਸਿਵਿਆਂ 'ਚ ਆਈ ਕਦੇ ਗੇੜਾ ਮਾਰ ਕੇ, ਸਾਰਿਆਂ ਦੀ ਇੱਕੋ ਜੀ ਸੁਭਾਅ ਹੁੰਦੀ ਆ। ਉਹ ਮਾਰੀ ਦੇ ਨੀ ਧੱਕੇ ਗਊ ਤੇ ਗਰੀਬ ਨੂੰ, ਮਾਰੀ ਦੇ ਨੀ ਧੱਕੇ ਗਊ ਤੇ ਗਰੀਬ ਨੂੰ, ਗੌਰ ਕਰੀ ਮੋੜ ਦੀਆਂ ਗੱਲਾਂ ਕਈਆਂ ਤੇ। ਓਏ ਆਥਣੇ ਜੇ ਰੋਟੀ ਤਾਂ ਹਰੇਕ ਖਾਂਦਾ ਏ, ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਆਥਣੇ ਜੇ ਰੋਟੀ ਬਈ ਹਰੇਕ ਖਾਂਦਾ ਏ, ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਹੋ ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ।
ਹੋ ਦੁਨੀਆ ਸੀ ਜਿੱਤੀ ਖਾਲੀ ਹੱਥ ਤੁਰ ਗਿਆ, ਨਾਮ ਤਾਂ ਸਿਕੰਦਰ ਦਾ ਹੋਣਾ ਸੁਣਿਆ। ਰਾਵਣ ਨੂੰ ਉਹਦਾ ਹੰਕਾਰ ਮਾਰ ਗਿਆ, ਆਖਰ ਸੀ ਪਿਆ ਦੁੱਧੋਂ ਪਾਣੀ ਪੁਣਿਆ। ਓਏ ਰਾਵਣ ਨੂੰ ਉਹਦਾ ਹੰਕਾਰ ਮਾਰ ਗਿਆ, ਆਖਰ ਸੀ ਪਿਆ ਦੁੱਧੋਂ ਪਾਣੀ ਪੁਣਿਆ। ਹੋ ਕਾਲੇ ਮੌੜਾ ਮੈਂ ਮੈਂ ਵੀ ਕੀਤੀ ਮਾੜੀ ਐ, ਕਾਲੇ ਮੌੜਾ ਮੈਂ ਮੈਂ ਵੀ ਕੀਤੀ ਮਾੜੀ ਐ। ਰੋਲ ਦਿੱਤੇ ਤੱਪੜ ਐਸੇ ਨੇ ਕਈਆਂ ਦੇ। ਓਏ ਆਥਣੇ ਜੇ ਰੋਟੀ ਬਈ ਹਰੇਕ ਖਾਂਦਾ ਏ, ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਆਥਣੇ ਜੇ ਰੋਟੀ ਤਾਂ ਹਰੇਕ ਖਾਂਦਾ ਏ, ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਓ ਦੰਦੀ ਤਾਂ ਨੀ ਕੋਈ ਵੱਢਦਾ ਰੁਪਈਆਂ ਤੇ। ਸੋ ਸਿਆਣੇ ਕਹਿੰਦੇ ਹੁੰਦੇ ਆ ਕਿ ਰੋਟੀ ਆਥਣੇ ਹਰੇਕ ਬੰਦਾ ਖਾ ਕੇ ਪੈਂਦਾ। ਜਿਵੇਂ ਆਪਾਂ ਆਮ ਹੀ ਪਿੰਡਾਂ 'ਚ ਗੱਲ ਕਹਿ ਦਿੰਦੇ ਆ ਕਿ ਦੰਦੀ ਪੈਸਿਆਂ ਤੇ ਤਾਂ ਕੋਈ ਬੰਦਾ ਦੰਦੀ ਵੱਢਦਾ ਨਹੀਂ, ਹੈ ਨਾ? ਸੋ ਇਹ ਲੋਕ ਤੱਥ ਸੀ, ਇੱਕ ਲੋਕ ਤੱਥ ਤੁਹਾਨੂੰ ਹੋਰ ਸੁਣਾਉਣਾ। ਸੋ ਸ਼ੇਰ ਵਾਲੀ ਕੱਢ ਦਿਓ ਧੁੱਕੀ ਭਰਾ ਬਣ ਕੇ, ਤੇ ਉਦੋਂ ਬਾਅਦ ਆਪਾਂ ਗੱਲਾਂ ਬਾਤਾਂ ਕਰਾਂਗੇ। ਹੋ ਕਾਹਦਾ ਸਰਪੰਚ ਜੋ ਗਰਾਂਟਾਂ ਖਾ ਗਿਆ, ਵੋਟਾਂ ਲੈ ਕੇ ਕੋਈ ਕੰਮ ਕਰਵਾਇਆ ਨੀ। ਹੋ ਕਾਹਦਾ ਸ਼ਾਹੂਕਾਰ ਜੋ ਹਿਸਾਬ ਭੁੱਲ ਗਿਆ, ਛੱਡਤੀ ਕਲਮ ਉਹ ਤੇ ਵਿਆਜ ਲਾਇਆ ਨੀ। ਕਾਹਦਾ ਸਰਪੰਚ ਜੋ ਗਰਾਂਟਾਂ ਖਾ ਗਿਆ, ਵੋਟਾਂ ਲੈ ਕੇ ਕੋਈ ਕੰਮ ਕਰਵਾਇਆ ਨੀ। ਓਏ ਕਾਹਦਾ ਸ਼ਾਹੂਕਾਰ ਜੋ ਹਿਸਾਬ ਭੁੱਲ ਗਿਆ, ਛੱਡਤੀ ਕਲਮ ਉਹ ਤੇ ਵਿਆਜ ਲਾਇਆ ਨੀ। ਹੋ ਕਿਸੇ ਨੂੰ ਜੋ ਹਰ ਵੇਲੇ ਰੈਣ ਟੋਕਦੇ, ਓਏ ਕਿਸੇ ਨੂੰ ਜੋ ਹਰ ਵੇਲੇ ਰੈਣ ਟੋਕਦੇ, ਕਦੇ ਨਾ ਉਹ ਜ਼ਿੰਦਗੀ ਚੋਂ ਪਾਰ ਹੁੰਦੇ ਨੇ। ਓਏ ਹਟਦੇ ਨਹੀਂ ਹੁੰਦੇ ਬਾਈ ਡੰਗ ਮਾਰਨੋਂ, ਦੋਗਲੀ ਨਸਲ ਦੇ ਜੋ ਯਾਰ ਹੁੰਦੇ ਨੇ। ਓਏ ਹਟਦੇ ਨਹੀਂ ਹੁੰਦੇ ਬਾਈ ਡੰਗ ਮਾਰਨੋਂ, ਆ ਦੋਗਲੀ ਨਸਲ ਦੇ ਜੋ ਯਾਰ ਹੁੰਦੇ ਨੇ। ਓਏ ਕੱਪੜਿਆਂ ਦੇ ਵਾਂਗੂ ਜਿਹੜੀ ਯਾਰ ਬਦਲੇ, ਛੱਡ ਪਰਾਂ ਜੱਟਾ ਇਹੋ ਜਿਹੀ ਮਸ਼ੂਕ ਨੂੰ। ਓਏ ਨਿਕਲੇ ਸ਼ਿਕਾਰ ਜਿਹਦਾ ਘੋੜਾ ਫਸ ਜੇ, ਚੁੱਲ੍ਹੇ ਵਿੱਚ ਡਾਹ ਦੇ ਇਹੋ ਜਿਹੀ ਬੰਦੂਕ ਨੂੰ। ਓਏ ਕੱਪੜਿਆਂ ਦੇ ਵਾਂਗੂ ਜਿਹੜੀ ਯਾਰ ਬਦਲੇ, ਛੱਡ ਪਰਾਂ ਯਾਰ ਇਹੋ ਜਿਹੀ ਮਸ਼ੂਕ ਨੂੰ। ਓਏ ਨਿਕਲੇ ਸ਼ਿਕਾਰ ਜਿਹਦਾ ਘੋੜਾ ਫਸ ਜੇ, ਚੁੱਲ੍ਹੇ ਵਿੱਚ ਡਾਹ ਦਿਓ ਇਹੋ ਜਿਹੀ ਬੰਦੂਕ ਨੂੰ। ਹੋ ਪਰੇ ਮੂੰਹ ਕਰ ਹੱਸੇ ਅੱਖ ਦੱਬ ਕੇ, ਐਸੇ ਲੋਕ ਬੜੇ ਹੀ ਮਕਾਰ ਹੁੰਦੇ ਨੇ। ਓਏ ਹਟਦੇ ਨਹੀਂ ਹੁੰਦੇ ਬਾਈ ਡੰਗ ਮਾਰਨੋਂ, ਦੋਗਲੀ ਨਸਲ ਦੇ ਜੋ ਯਾਰ ਹੁੰਦੇ ਨੇ। ਓਏ ਹਟਦੇ ਨਹੀਂ ਹੁੰਦੇ ਬਾਈ ਡੰਗ ਮਾਰਨੋਂ, ਆ ਦੋਗਲੀ ਨਸਲ ਦੇ ਜੋ ਯਾਰ ਹੁੰਦੇ ਨੇ। ਸੋ ਇਹ ਗਾਣੇ ਆ ਬਾਈ ਲੋਕ ਤੱਥ, ਲੋਕ ਤੱਥ ਲੋਕ ਪਸੰਦ ਕਰਦੇ ਆ ਹਨਾ ਇਹਨਾਂ ਨੂੰ। ਤੇ ਹੁਣ ਆਪਾਂ ਗੱਲ ਕਰਦੇ ਆ ਬਾਈ, ਸਤਿ ਸ਼੍ਰੀ ਅਕਾਲ ਭਰਾ ਕਮੈਂਟ ਕਰ ਰਹੇ ਆ, ਸਤਿ ਸ਼੍ਰੀ ਅਕਾਲ ਬਾਈ ਜੀ। ਹੁਣ ਆਪਾਂ ਗੱਲ ਕਰਦੇ ਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਆਪਣਾ ਸੁਝਾਅ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ, ਤੁਹਾਡਾ ਕੀ ਕਹਿਣਾ ਹੈ। ਮੇਰੇ ਹਿਸਾਬ ਨਾਲ ਚਾਹੇ ਇਨਸਾਨ ਕੋਈ ਵੀ ਹੈ, ਚਾਹੇ ਮੈਂ ਆ, ਮੇਰੇ ਵੀ ਦੋਸਤ ਹੋਣ, ਤੁਹਾਡੇ ਵੀ ਦੋਸਤ ਹੁੰਦੇ ਆ ਹਨਾ। ਦੇਖੋ ਕਿਸੇ ਦਾ ਵਿਰੋਧ ਕਰਨਾ ਅਲੱਗ ਗੱਲ ਹੈ, ਮੈਂ ਇਹ ਗੱਲ ਮੰਨਦਾ ਕਿ ਵਿਰੋਧ ਤਾਂ ਆਪਾਂ ਕਿਸੇ ਦੀ ਵੀ ਕਰ ਸਕਦੇ ਹਾਂ। ਕੋਈ ਇਨਸਾਨ ਆਪਾਂ ਨੂੰ ਨਹੀਂ ਪਸੰਦ, ਉਹਦੇ ਕੰਮ ਆਪਾਂ ਨੂੰ ਨਹੀਂ ਪਸੰਦ, ਤਾਂ ਵਿਰੋਧ ਤਾਂ ਕਰੋ, ਜ਼ਰੂਰ ਕਰੋ, ਆਪਾਂ ਇਹ ਨਹੀਂ ਕਹਿੰਦੇ। ਪਰ ਕਿਸੇ ਦੀ ਤੁਹਾਡੇ ਕੋਲੇ ਜਾਂ ਮੇਰੇ ਕੋਲੇ ਕੋਈ ਪਰਸਨਲ ਗੱਲ ਹੈ, ਉਹਨੂੰ ਪਬਲਿਕ ਕਰਨਾ ਇਹ ਬਹੁਤ ਮਾੜੀ ਗੱਲ ਹੈ। ਮੈਂ ਇਹ ਨਹੀਂ ਕਹਿੰਦਾ ਇੱਥੇ ਦੁੱਧ ਧੋਤਾ ਕੋਈ ਨਹੀਂ, ਮੈਂ ਮੈਂ ਵੀ ਆਪਦੀ ਜ਼ਿੰਦਗੀ 'ਚ ਪੁੱਠੇ ਸਿੱਧੇ ਕੰਮ ਕਰੇ ਹੋਣਗੇ, ਤੁਸੀਂ ਵੀ ਕਰੇ ਆ, ਹਰ ਇੱਕ ਨੇ ਕਰੇ ਆ ਹਨਾ। ਕੋਈ ਇਹ ਇਹ ਉਮਰ ਹੁੰਦੀ ਹੈ, ਇਹ ਇਹ ਐਂ ਹੁੰਦਾ ਕਿ ਕੋਈ ਇਨਸਾਨ ਮੋਬਾਇਲ 'ਚ ਜਾਂ ਵੀਡੀਓ ਰਿਕਾਰਡ ਕਰ ਲਈ, ਕੋਈ ਨਹੀਂ ਕਰਦਾ, ਪਰ ਉਮਰ ਦੇ ਹਿਸਾਬ ਨਾਲ ਇਹੋ ਜਿਹੇ ਜਿਹੜੇ ਕੰਮ ਆ ਉਹ ਤਕਰੀਬਨ ਹਰੇਕ ਬੰਦਾ ਕਰਦਾ, ਕੋਈ ਮੰਨੇ ਜਾਂ ਨਾ ਮੰਨੇ ਉਹ ਆਪੋ ਆਪਦੀ ਮਰਜ਼ੀ। ਕੋਈ ਹੋ ਸਕਦਾ ਸੌ ਚੋਂ ਪੰਜ ਲੋਕ ਇਹੋ ਜਿਹੇ ਹੋਣ ਜਿਨ੍ਹਾਂ ਨੇ ਜਮਾਂ ਸਾਫ਼ ਸੁਥਰੀ ਜ਼ਿੰਦਗੀ ਜਿਉਣੀ ਹੋਵੇ। ਮੈਂ ਇਹ ਸਭ ਨੂੰ ਨਹੀਂ ਕਹਿ ਰਿਹਾ, ਮੈਂ ਇਹ ਵੀ ਤੁਹਾਨੂੰ ਮੈਂ ਦੱਸ ਦੇਣਾ, ਬਾਅਦ ਚ ਕਈ ਭਰਾ ਕਹਿ ਦੇਣ ਵੀ ਯਾਰ ਅਸੀਂ ਤਾਂ ਕਦੇ ਇਹੋ ਜਿਹਾ ਕੰਮ ਕਰਿਆ ਨਹੀਂ, ਤੂੰ ਐਵੇਂ ਹੀ ਕਹੀ ਜਾਂਦਾ। ਹੋ ਸਕਦਾ ਕਈਆਂ ਨੇ ਨਾ ਕਰਿਆ ਹੋਵੇ, ਪਰ ਜ਼ਿਆਦਾਤਰ ਲੋਕ ਇਹਨਾਂ ਇਸ ਲਾਈਨ ਵਿੱਚ ਦੀ ਲੰਘੇ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਹਨਾ, ਬਹੁਤ ਵੱਡੀ ਪਦਵੀ ਆ ਉਹਨਾਂ ਦੀ, ਅਹੁਦੇ 'ਤੇ ਆ ਉਹ, ਅਤੇ ਇਹਦੇ ਨਾਲ ਬਦਨਾਮੀ ਆਪਣੇ ਲੋਕਾਂ ਦੀ ਵੀ, ਆਪਣੇ ਜਿਹੜੇ ਆਪਾਂ ਆਮ ਲੋਕ ਆ ਨਾ, ਉਹਨਾਂ ਦੀ ਵੀ ਬਦਨਾਮੀ ਹੈ। ਬਦਨਾਮੀ ਕਿਵੇਂ? ਲੋਕ ਜਾਂ ਜਿਹੜੇ ਕੋਈ ਬਾਹਰ ਦੇ ਆ, ਪਾਕਿਸਤਾਨ ਦੇ ਲਾ ਲਓ ਜਾਂ ਕਿਤੋਂ ਦੇ ਵੀ ਹੈ, ਹਰਿਆਣੇ ਦੇ ਭਰਾ ਹੈ ਜਾਂ ਰਾਜਸਥਾਨ ਦੇ ਆ ਜਾਂ ਦਿੱਲੀ ਦੇ ਹੈ, ਉਹ ਕੀ ਸੋਚਣਗੇ ਆਪਣੇ ਬਾਰੇ ਕਿ ਯਾਰ ਇਹਨਾਂ ਲੋਕਾਂ ਨੇ ਕਹੇ ਜਿਹਾ ਬੰਦਾ ਕੁਰਸੀ 'ਤੇ ਬਹਾਤਾ। ਛਵੀ ਬਾਈ ਸਭ ਦੀ ਖਰਾਬ ਹੋ ਗਈ।
ਅਸਲੀ ਹੈ ਕਿ ਨਕਲੀ ਹੈ, ਇਹ ਤੁਹਾਨੂੰ ਵੀ ਪਤਾ ਹੈ ਨਾ। ਤੇ ਮੇਰੇ ਨਾਲ ਤਾਂ ਉਹ ਵੀਡੀਓ ਅਸਲੀ ਹੈ ਨਾ, ਕਿਉਂਕਿ ਏ ਆਈ ਨਾਲ ਬਣੀ ਹੋਈ ਚੀਜ਼ ਦਾ ਪਤਾ ਲੱਗ ਜਾਂਦਾ ਵੀ ਕਿਹੜੀ ਹੈ। ਬਾਕੀ ਤੁਸੀਂ ਆਪਣਾ ਸੁਝਾਅ, ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ 'ਚ, ਤੁਹਾਨੂੰ ਕੀ ਲੱਗਦਾ ਕਿ ਉਹ ਵੀਡੀਓ ਨਕਲੀ ਹੈ? ਚਲੋ ਅਸਲੀ ਨਕਲੀ ਹੈ ਉਹ ਤਾਂ ਬਾਅਦ ਦੀ ਗੱਲ ਹੈ, ਛੱਡੋ ਉਹਨੂੰ ਤਾਂ, ਪਰ ਵੀਡੀਓ ਲੀਕ ਨਹੀਂ ਕਰਨੀ ਚਾਹੀਦੀ ਕਿਸੇ ਦੀ ਵੀ ਕਦੇ ਜ਼ਿੰਦਗੀ ਦੇ ਵਿੱਚ। ਮੈਂ ਕਹਿੰਦਾ ਵੀ ਚਾਹੇ ਕਿਸੇ ਦਾ ਆਪਣੇ ਕੋਲੇ ਕੋਈ ਪਰਸਨਲ ਡਾਟਾ ਆ ਗਿਆ, ਉਹਨੂੰ ਯਾਰ ਕਦੇ ਵੀ ਇਹੋ ਜਿਹੀ ਚੀਜ਼ ਨੂੰ ਸ਼ੇਅਰ ਨਾ ਕਰੋ। ਵਿਰੋਧ ਕਰਨਾ ਤੁਸੀਂ ਅਗਲੇ ਦਾ ਕਰੋ, ਉਹਨੂੰ ਕੁਛ ਵੀ ਕਹੋ ਕਿ ਇਹਨੇ ਚੰਗੇ ਕੰਮ ਨਹੀਂ ਕਰੇ, ਇਹਨੇ ਲੋਕ ਦੁਖੀ ਕਰਤੇ, ਪਰ ਕਿਸੇ ਦੀ ਇੱਜ਼ਤ ਨੂੰ ਟਾਰਗੇਟ ਕਰਕੇ ਬੰਦੇ ਨੂੰ ਨੀਚਾ ਦਿਖਾਉਣਾ, ਮੈਂ ਸੋਚਦਾ ਇਹ ਗੱਲਾਂ ਚੰਗੀਆਂ ਨਹੀਂ। ਬਾਕੀ ਤੁਸੀਂ ਦੱਸ ਦਿਓ ਬਾਈ, ਸਿਆਣੇ ਤੋਂ ਸਿਆਣੇ ਲੋਕ ਬੈਠੇ, ਅਸੀਂ ਤਾਂ ਆਪਦੇ ਦਿਮਾਗ ਦੇ ਹਿਸਾਬ ਨਾਲ, ਜਿਵੇਂ ਕਹਿੰਦੇ ਹੁੰਦੇ ਅੱਡੋ ਅੱਡ ਹਰੇਕ ਦਾ ਮਨ ਹੁੰਦਾ ਹੈ ਨਾ, ਕਈਆਂ ਲੋਕਾਂ ਨੂੰ ਦੂਜੇ ਦੀ ਇਨਸਲਟ ਕਰਕੇ ਬਹੁਤ ਸਵਾਦ ਆਉਂਦਾ ਹੁੰਦਾ, ਕਹਿ ਸਕਦੇ ਹਾਂ ਮਜ਼ਾ ਆਉਂਦਾ ਹੁੰਦਾ ਯਾਰ ਵੀ ਉਹ ਖੁਸ਼ ਹੁੰਦੇ ਆ ਵੀ ਹਾਂ ਯਾਰ ਆਪਾਂ ਫਲਾਨੇ ਬੰਦੇ ਨੂੰ ਨੀਚਾ ਦਿਖਾਤਾ ਜਾਂ ਉਹਨੂੰ ਉਹਦੀ ਬੇਇੱਜ਼ਤੀ ਕਰਤੀ। ਕਿਸੇ ਨੂੰ ਇਹ ਲੱਗਦਾ ਹੁੰਦਾ ਦੇਖ ਕੇ ਯਾਰ ਵੀ ਇੱਦਾਂ ਇਨਸਲਟ ਨਹੀਂ ਕਰਨੀ ਚਾਹੀਦੀ ਕਿਸੇ ਦੀ। ਇਨਸਲਟ ਹੀ ਹੁੰਦੀ ਹੈ, ਪੰਜਾਬ ਦਾ ਮੁੱਖ ਮੰਤਰੀ ਹੈ, ਮੈਰਿਜ ਵੀ ਉਹਨਾਂ ਦੀ ਹੋਈ ਹੈ, ਬੱਚੀ ਹੈ ਹਨਾ ਛੋਟੀ ਜੀ। ਪਹਿਲਾਂ ਵੀ ਚਲੋ ਜਿਹੜੇ ਬੱਚੇ ਸੀਗੇ ਉਹ ਤਾਂ ਚਲੋ ਵੱਡੇ ਹੈ, ਬਾਗੇ ਆਪਦੀ ਜ਼ਿੰਦਗੀ ਜੀ ਰਹੇ ਹੈ, ਪਰ ਅਸਰ ਤਾਂ ਥੋੜ੍ਹਾ ਜਿਹਾ ਪੈਂਦਾ ਨਾ ਬਾਈ, ਇਹ ਗੱਲ ਤਾਂ ਤੁਸੀਂ ਮੰਨਦੇ ਹੋ। ਤੇ ਤੁਸੀਂ ਆਪਣਾ ਸੁਝਾਅ ਬਾਈ ਜ਼ਰੂਰ ਦੇਣਾ, ਤੁਹਾਨੂੰ ਕੀ ਲੱਗਦਾ ਕਿ ਇਹ ਕਰਨਾ ਚਾਹੀਦਾ ਸੀ, ਨਹੀਂ ਕਰਨਾ ਚਾਹੀਦਾ ਸੀ, ਆਪਣਾ ਰਾਏ ਮਸ਼ਵਰਾ ਜ਼ਰੂਰ ਦਿਓ। ਸੋ ਜਿੰਨੇ ਵੀ ਭੈਣ ਭਰਾ ਦੇਖ ਦੇਖ ਰਹੇ ਹੋ, ਦੱਸਿਓ ਗਾਣਾ ਕਿਵੇਂ ਲੱਗਿਆ, ਤੇ ਬਾਕੀ ਕਮੈਂਟ ਕਰੀ ਚੱਲੋ ਲੈ ਬਾਈ, ਸ਼ੇਅਰ ਕਰਿਓ ਵੀਡੀਓ ਤੇ ਕਮੈਂਟ ਬਾਈ ਬਣ ਕੇ ਜ਼ਰੂਰ ਕਰਿਆ ਕਰੋ, ਤੇ ਚੈਨਲ ਆਪਣਾ ਜਿੰਨਾ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਜ਼ਰੂਰ ਕਰਿਓ। ਸੋ ਸਪੋਰਟ ਕਰਦੇ ਰਹੋ ਬਾਈ, ਵਧੀਆ ਚੀਜ਼ਾਂ ਤੁਹਾਨੂੰ ਸੁਣਾਉਂਦੇ ਰਹਾਂਗੇ। ਸੋ ਕੋਸ਼ਿਸ਼ ਇਹ ਕਰਦੇ ਹਾਂ ਕਿ ਲੋਕਾਂ ਨੂੰ ਸੱਚ ਤੇ ਚੰਗੀ ਚੀਜ਼ ਸੁਣਾਈ ਜਾਵੇ। ਮੈਂ ਗਾਣੇ ਹਰੇਕ ਪ੍ਰਕਾਰ ਦੇ ਲਿਖ ਲੈਂਦਾ ਹਨਾ, ਪਰ ਮੈਂ ਗਾਉਂਦਾ ਜ਼ਿਆਦਾ ਲੋਕ ਤੱਥ ਹੀ ਹਾਂ। ਮੇਰੇ ਦਿਲ ਨੂੰ ਐਂ ਜੇ ਲੱਗਦਾ ਕਿ ਲੋਕ ਤੱਥ ਨੂੰ ਲੋਕ ਪਿਆਰ ਵੀ ਬਹੁਤ ਕਰਦੇ ਆ, ਐਸੀ ਗੱਲ ਨਹੀਂ। ਸੋ ਜਿੰਨੇ ਵੀ ਭੈਣ ਭਰਾ ਜੁੜਿਓ ਜਾਂ ਬਾਅਦ ਚ ਜੁੜੋਗੇ, ਸਭ ਦਾ ਧੰਨਵਾਦ ਹੈ। ਚੈਨਲ ਬਾਈ ਜਾਣ ਕੇ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਕਰਿਓ ਸ਼ੇਅਰ। ਰੱਬ ਰਾਖਾ, ਸਤਿ ਸ਼੍ਰੀ ਅਕਾਲ।